ਉੱਧਰ ਤੁਸੀਂ ਵੀ ਉੱਧਰ ਬੋਜੋ ਭਾਈ ਇੱਕ ਪੁਆਇੰਟ ਉੱਧਰ ਮਾੜੀ ਰੱਖਦੇ ਆਂ ਭਾਵੇਂ ਇਹਦੇ ਪੈਰਾਂ 'ਚ ਜੀ ਇਹ ਜਗਤ ਮਾਤਾ ਅਮਰ ਸ਼ਹੀਦ ਸਿੱਖੀ ਦੀ ਆਨ ਬਾਨ ਸ਼ਾਨ ਤੇ ਸਿੱਖੀ ਦੀ ਜ਼ਰਤ ਐਂਡਲਾ ਲੈਵਲ ਜ਼ਰਤ ਦਾ ਭਾਈ ਭਾਈ ਸਾਹਿਬ ਭਾਈ ਦਲਾਵਰ ਸਿੰਘ ਜੀ ਦੇ ਮਾਤਾ ਜੀ ਨੇ ਤੇ ਸਾਡੇ ਜਥੇਬੰਦੀ ਸਾਡੀ ਜਥੇਬੰਦੀ ਵੱਲੋਂ ਭਾਈ ਅਮਰਪਾਲ ਸਿੰਘ ਖਾਲਸਾਣਾ ਵੱਲੋਂ ਮਾਤਾ ਜੀ ਨੂੰ ਸਨਮਾਨ ਤੇ ਜਗ੍ਹਾ 3100 ਡਾਲਰ ਵਾਨੀ ਬਚਾ ਗਿਆ ਬਿਲਕੁਲ ਜੀ ਬਿਲਕੁਲ ਬਿਲਕੁਲ ਅਸੀਂ ਅੱਜ ਜੋ ਤੁਰੇ ਫਿਰਦੇ ਆ ਟੂਰਨਾਮੈਂਟੋਂ ਦੇ ਸਿਰਫ ਤੇ ਸਿਰਫ ਭਾਈ ਦਲਾਵਰ ਸਿੰਘ ਜੀ ਦੀ ਸ਼ਹਾਦਤ ਦੇ ਬਦੌਲਤ ਹੋ ਰਹੇ ਸਾਨੂੰ ਕਿੰਨੇ ਕਰਨ ਦੇਣੇ ਸਾਨੂੰ ਖਾ ਜਾਣਾ ਸੀ ਉਹ ਜਲਾਦ ਨੇ ਜੇ ਭਾਈ ਦਲਾਵਰ ਸਿੰਘ ਆਪਣੇ ਲੱਕ ਨਾਲ ਬੰਬ ਬੰਨ ਕੇ ਉਹਨੂੰ ਨਾ ਚਥੜੇ ਚਥੜੇ ਕਰਦਾ ਉਹ ਰਾਖਸ਼ ਸਾਨੂੰ ਖਾ ਗਿਆ ਸੀ ਇਸ ਮਾਦੀ ਕੁਖ ਤੋਂ ਉਹ ਸੂਰਮਾ ਜੰਮਿਆ ਕੋਈ ਦੇਸਾਂ ਦਾ ਸੈਕਟਰ ਹਾਂ ਜਿੰਨੇ ਉਹਨੂੰ ਫਿਰ ਧੁਰ ਦੀ ਟਿਕਟ ਦਿੱਤੀ ਉਹਨੇ ਆਖਿਆ ਆ ਇਧਰ ਇਦਾਂ ਆ ਮੈਂ ਤੈਨੂੰ ਦੱਸਾਂ ਖਾਲਸਾ ਰੋ ਰੀ ਤਾਂ ਕੀ ਹੁੰਦੀ ਆ ਇਹੋ ਮਾਂ ਆ ਮੇਰੀ ਸਤਿਗੁਰੂ ਕਲਗੀਧਰ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣੇ ਮਾਤਾ ਸਾਡੇ ਸਿਰ ਉੱਤੇ ਹੱਥ ਰੱਖੇ ਅਸੀਂ ਸਾਰੇ ਉਹਦੇ ਪੁੱਤ ਵਾਂਗ ਉੱਤੇ ਨਹੀਂ ਹੋ ਸਕਦੇ ਪਰ ਫਿਰ ਵੀ ਸਾਨੂੰ ਇਹਨਾਂ ਆਸ਼ੀਰਵਾਦ ਦੇਵੇ ਕਿ ਅਸੀਂ ਥੋੜਾ ਜਿਹਾ ਉਹ ਅਸਰਾ ਦੇ ਉੱਤੇ ਤੁਰ ਸਕੀਏ ਸਾਰੇ ਪੁੱਤਰੀਆਂ ਮਾਤਾ ਦੇ ਮਾਤਾ ਦੇ ਪੁੱਤ ਨੇ ਤੇ ਐਂਡ ਕਰਾਤਾ ਨਾ ਉਹ ਹੁੰਦਾ ਨਹੀਂ ਸਾਦਾ מה זה